ਜੀ ਨਮਸਕਾਰ, ਮੈਂ ਕੋਮਲ ਮਹੰਤ। ਅਸੀਂ ਅੱਜ ਆਏ ਹਾਂ ਬਾਬਾ ਰੋੜੇ ਸ਼ਾਹ ਦੀ ਦਰਗਾਹ ਤੇ, ਤੇ ਇੱਥੇ ਭੰਡਾਰਾ ਹੋ ਰਿਹਾ ਹੈ।
ਸਾਰੀ ਸੰਗਤ ਦਾ ਜੀ ਆਇਆਂ ਨੂੰ, ਸਾਡੇ ਕੋਮਲ ਮਹੰਤ ਜੀ ਆਏ ਨੇ, ਸਾਰਿਆਂ ਦਾ ਜੀ ਆਇਆਂ।
ਜਿਹੜੇ ਸਾਈਂ ਲੋਕ ਪਹੁੰਚੇ ਇੱਥੇ,
ਅਸੀਂ ਇਹੀ ਕਹਾਂਗੇ ਜੀ, ਸਾਡੇ ਪੂਰੇ ਪਰਿਵਾਰ ਵੱਲੋਂ ਹੈ ਨਾ, ਕਿੰਨਰ ਸਮਾਜ ਵੱਲੋਂ ਵਧਾਈਆਂ ਹੋਣ ਭੰਡਾਰੇ ਦੀਆਂ ਤੇ ਮੇਲੇ ਤੇ ਲੱਗਦੇ ਰਹਿਣ ਤੇ ਸਾਡੀ ਦੁਆਵਾਂ ਸਾਰਿਆਂ ਦੇ ਨਾਲ ਨੇ। ਮਾਲਿਕ ਏਦਾਂ ਹੀ ਭਰੇ ਭੰਡਾਰ ਰੱਖੇ ਸਭ ਦੇ, ਏਦਾਂ ਹੀ ਰੌਣਕਾਂ ਲੱਗੀਆਂ ਰਹਿਣ। ਬੋਲ ਸਾਚੇ ਦਰਬਾਰ ਕੀ ਜੈ।
ਕੋਮਲ ਮਹੰਤ ਜੀ ਦਾ ਸਾਡੇ ਬਹੁਤ ਵੱਡੇ, ਸਾਡੇ ਇਲਾਕੇ ਦੇ ਮਹਾਨ, ਸਾਡੇ ਇਲਾਕੇ ਦੇ ਮਹਾਨ ਇੱਕ ਦੇਵਤਾ ਜੇ ਸਾਡੇ ਬਹੁਤ ਤਗੜੇ, ਕਿਉਂਕਿ ਪੁਰਾਣੇ ਡੇਰੇ ਦੇ।
ਕੀ ਕਹਿਣਾ ਚਾਹੋਗੇ ਸਾਈਂ ਜੀ ਅੱਜ?
ਬਸ ਲੱਖ ਲੱਖ ਵਧਾਈਆਂ ਦਿੰਦੇ ਆ ਸਾਰੇ ਰੋੜੇ ਵਾਲੇ ਪੀਰ ਦੀਆਂ।
ਇਹੀ ਕਹਾਂਗੇ।
ਮੇਲੇ ਲੱਗਣੇ ਚਾਹੀਦੇ।
ਮਾਲਕ ਖੁਸ਼ ਰੱਖੇ ਸਭ ਨੂੰ, ਐਵੇਂ ਹੀ ਹੋਣ ਮੇਲੇ ਖੁਸ਼ੀਆਂ ਦੇ।
बदलती है किस्मतें, ओ सुनता हूँ तेरे दर पे बदलती है किस्मतें, हाजिर खड़ा हूँ मैं भी झोली फैलाए हुए। बाबा आज करम फरमाए, बाबा मेरे आज करम फरमाए।
ਤੇ ਸਾਡੇ ਸਾਈਂ ਲੋਕ ਨੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਪ੍ਰੋਗਰਾਮ ਹੋ ਰਿਹਾ ਹੈ। ਤੇ ਰੱਬ ਵਰਗੇ ਰੂਹਾਂ ਜਿੰਨੇ ਪਹੁੰਚੇ ਨੇ, ਮਾਲਕ ਚੜ੍ਹਦੀ ਕਲਾ ਰੱਖੇ। ਔਰ ਜਿਵੇਂ ਸਾਡੇ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ ਔਰ ਸਾਡੇ ਸ਼ਹਿਰ ਸਮਾਣਾ ਦੇ ਵਿੱਚ ਪਿਛਲੇ ਦਿਨੀਂ ਘਟਨਾ ਵਾਪਰੀ ਹੈ, ਬਹੁਤ ਦੁੱਖ ਹੈ। ਅਰਦਾਸ ਕਰਦੇ ਹਾਂ ਪੀਰ ਫਕੀਰ ਅੱਗੇ ਕਿ ਇਸ ਤਰ੍ਹਾਂ ਦੀ ਦੁਰਘਟਨਾ ਸਾਨੂੰ ਦੇਖਣ ਨੂੰ ਨਾ ਮਿਲਣ ਔਰ ਸਭ ਸੰਗਤਾਂ ਦੇ ਵਿੱਚ ਖੁਸ਼ਹਾਲੀ ਰਹੇ, ਪੀਰ ਪਾਤਸ਼ਾਹ ਦੀ ਰਹਿਮਤ ਵਰਸੇ ਸਾਰੇ ਕਿਧਰੇ। ਔਰ ਇਕਤਾਰਾ ਬੋਲੇ ਚੈਨਲ ਦਾ ਵਿਸ਼ੇਸ਼ ਧੰਨਵਾਦ, ਜੋ ਹਰ ਇੱਕ ਪੀਰ ਦੇ ਦੀਵਾਨ ਤੇ, ਮੇਲਾ ਤੇ ਪਹੁੰਚ ਕੇ ਪੀਰ ਦੇ ਦਰਬਾਰ ਤੇ ਹਾਜ਼ਰੀ ਲਗਵਾਉਂਦੇ ਨੇ। ਬਣੇ ਰਹੋ, ਚੜ੍ਹਦੀ ਕਲਾ ਰੱਖੇ ਪੀਰ ਪਾਤਸ਼ਾਹ। ਬੋਲੇ ਸੱਚੇ ਦਰਬਾਰ ਕੀ ਜੈ।
ਇੱਥੇ ਬਹੁਤ ਦੁਨੀਆ ਹੁੰਦੀ ਏ, ਬਹੁਤ ਸੇਵਾ ਹੁੰਦੀ ਏ ਹਰ ਵੀਰਵਾਰ ਦੀ ਵੀਰਵਾਰ। ਇੱਥੇ ਅੱਜ ਭੰਡਾਰਾ ਕਰਾਇਆ ਗਿਆ ਕੋਈ ਸੇਵਾਦਾਰ ਵੱਲੋਂ। ਬਹੁਤ ਵਧੀਆ ਤੌਰ ਤੇ, ਬਹੁਤ ਵਧੀਆ ਤਰੀਕੇ ਨਾਲ ਕਰਾਇਆ ਗਿਆ।
ਇਹ ਜੀ ਮਾਈਸਰ ਰੋਡ ਤੇ ਦਰਬਾਰ ਜੀ ਬਾਬਾ ਰੋੜੇ ਸ਼ਾਹ ਪੀਰ ਦਾ। ਇੱਥੇ ਹਰ ਸਾਲ ਹੀ ਭੰਡਾਰਾ ਲੱਗਦਾ ਜੀ, ਲੰਗਰ ਲੱਗਦਾ ਜੀ। ਦੂਰੋਂ ਦੂਰੋਂ ਲੋਕੀ ਇੱਥੇ ਆਪਣੀਆਂ ਮੰਨਤਾਂ ਮੰਨਦੇ ਨੇ ਜੀ, ਉਹਨਾਂ ਦੇ ਪੂਰੀਆਂ ਹੁੰਦੀਆਂ। ਉਸ ਦੇ ਨਾਲ ਹੀ ਅੱਜ ਪਹਿਲੀ ਵਾਰ ਪੱਥਰ ਪੰਜਵਾਂ ਭੰਡਾਰਾ ਜੀ। ਤੇ ਉਸ ਦੇ ਨਾਲ ਹੀ ਅੱਜ ਖੂਨ ਕੈਂਪ ਲਾਇਆ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਪੀਰ ਬਾਬਾ ਦਰਗਾਹ ਰੋੜੇ ਸ਼ਾਹ ਜੀ। ਇਹ ਦਰਗਾਹ ਸਮਾਣਾ ਤੋਂ ਮਾਈਸਰ ਰੋਡ ਦੇ ਉੱਪਰ ਬਣੀ ਹੋਈ ਹੈ ਔਰ ਇਸ ਦਰਗਾਹ ਦੇ ਉੱਪਰ ਅੱਜ ਪੀਰਾਂ ਦੇ ਦਰਬਾਰ ਦੇ ਉੱਪਰ ਵੱਡਾ ਮੇਲਾ ਲੱਗਾ ਹੋਇਆ ਹੈ ਔਰ ਨਾਲ ਹੀ ਭੰਡਾਰਾ ਵੀ ਚੱਲਦਾ ਨਜ਼ਰ ਆ ਰਿਹਾ ਹੈ। ਸੰਗਤਾਂ ਹੁੰਮ ਹੁਮਾ ਕੇ ਇਸ ਭੰਡਾਰੇ ਦੇ ਵਿੱਚ ਬਹੁਤ ਸ਼ਰਧਾ ਅਤੇ ਭਾਵਨਾ ਦੇ ਨਾਲ ਪਹੁੰਚੀਆਂ ਹੋਈਆਂ ਨੇ ਔਰ ਸੂਫੀ ਗਾਇਕ ਕਵਾਲ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਸੰਗਤਾਂ ਦੇ ਵਿੱਚ ਛੋਟੇ ਛੋਟੇ ਬੱਚੇ, ਛੋਟੀਆਂ ਛੋਟੀਆਂ ਬੱਚੀਆਂ ਔਰ ਸੰਗਤਾਂ ਇੱਥੇ ਹਾਜ਼ਰ ਹੋ ਕੇ ਬਾਬਾ ਜੀ ਦੇ ਦਰਗਾਹ ਦੇ ਉੱਪਰ ਹਾਜ਼ਰੀ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਜੇ ਗੱਲ ਕਰੀਏ ਤਾਂ ਸਾਈਂ ਜਿੰਦਰ ਸ਼ਾਹ ਕਾਦਰੀ ਜੀ ਔਰ ਰਣਜੀਤ ਸਾਈਂ ਜੀ ਔਰ ਸਾਡੀ ਬੀਬੀ ਮਾਤਾ ਮਹਿੰਦਰ ਕੌਰ ਜੀ, ਰਮਨ ਸਾਈਂ ਜੀ, ਗਿੱਲ ਸਾਈਂ ਜੀ ਔਰ ਬਹੁਤ ਸਾਰੇ ਸਾਈਂ ਜੀ ਵੱਖ-ਵੱਖ ਦਰਬਾਰਾਂ ਤੋਂ ਇੱਥੇ ਪਹੁੰਚੇ ਹੋਏ ਨੇ। ਅਸ਼ਵਨੀ ਅਰੋੜਾ ਜੀ ਸ਼ਿਵ ਸੈਨਾ ਦੇ ਵੱਡੇ ਆਗੂ ਨੇ, ਉਹ ਵੀ ਇੱਥੇ ਹਾਜ਼ਰ ਨੇ ਔਰ ਨਿਹੰਗ ਸਿੰਘ ਫੌਜਾਂ, ਲਾਡਲੀਆਂ ਗੁਰੂ ਕੀਆਂ ਫੌਜਾਂ ਵੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਨੇ। ਇਹ ਜਿਹੜੀ ਬਣੀ ਹੋਈ ਹੈ ਜਗ੍ਹਾ ਮਾਈਸਰ ਰੋਡ ਦੇ ਉੱਪਰ, ਸੋ ਵੱਡਾ ਸਥਾਨ ਹੈ। ਹਰ ਸਾਲ ਇੱਥੇ ਮੇਲਾ ਹੁੰਦਾ ਔਰ ਇਸ ਵਾਰ ਮੇਲੇ ਦੇ ਦੌਰਾਨ ਜਿਹੜਾ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਹੈ ਔਰ ਇਸ ਖੂਨਦਾਨ ਕੈਂਪ ਦੇ ਵਿੱਚ ਕਾਫੀ ਜ਼ਿਆਦਾ ਨੌਜਵਾਨਾਂ ਵੱਲੋਂ ਖੂਨਦਾਨ ਵੀ ਕੀਤਾ ਗਿਆ ਔਰ ਡਾਕਟਰ ਸਾਹਿਬ ਦੀ ਟੀਮ ਪਟਿਆਲੇ ਤੋਂ ਪਹੁੰਚੀ ਏ। ਸਰਪੰਚ ਸਾਹਿਬ ਨੇ, ਇਹਨਾਂ ਡੇਰਿਆਂ ਦੇ ਸਰਪੰਚ ਸਾਹਿਬ ਨੇ, ਉਹਨਾਂ ਨੇ ਧੰਨਵਾਦ ਕਰਦਿਆਂ ਬਹੁਤ ਵੱਡਾ ਉਪਰਾਲਾ ਕਿਹਾ ਕਿ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਇਸ ਜਗ੍ਹਾ ਦੇ ਉੱਪਰ ਅੱਜ ਕੋਮਲ ਮਹੰਤ ਜੀ ਵੀ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਆਪਣੀ ਪੂਰੀ ਟੀਮ ਦੇ ਨਾਲ ਇਸ ਮੇਲੇ ਦੇ ਵਿੱਚ ਹਾਜ਼ਰੀ ਭਰੀ ਔਰ ਲਵਪ੍ਰੀਤ ਜੀ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਜਿੱਥੇ, ਇਸ ਜਗ੍ਹਾ ਦੇ ਉੱਪਰ ਲਵਪ੍ਰੀਤ ਜੀ ਮੁੱਖ ਸੇਵਾਦਾਰ ਨੇ ਔਰ ਸਾਦਾ ਸਿੰਘ ਜੀ ਜੇ ਕੋਈ ਮਾਜਰੀ ਤੋਂ ਔਰ ਨਿਸ਼ਾਨ ਸਿੰਘ ਜੀ ਚੀਮਾ ਆਪ ਆਗੂ, ਉਹ ਵੀ ਹਾਜ਼ਰ ਸਨ। ਇਸ ਮੌਕੇ ਵਿਸ਼ੇਸ਼ ਸੰਗਤਾਂ ਵਾਸਤੇ ਲੰਗਰ ਦਾ ਭੰਡਾਰਾ ਜਿਹੜਾ ਚੱਲ ਰਿਹਾ ਹੈ ਔਰ ਨੌਜਵਾਨ ਜਿਹੜੇ ਨੇ ਲੰਗਰ ਦੀ ਸੇਵਾ ਕਰਦੇ ਵੀ ਨਜ਼ਰ ਆ ਰਹੇ ਨੇ। ਔਰ ਇਸ ਮੌਕੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸੋਨੂ ਸਾਈਂ ਜੀ ਔਰ ਸਾਡੇ ਬਾਪੂ ਜੀ, ਹੋਰ ਸਾਈਂ ਲੋਕ ਇੱਥੇ ਹਾਜ਼ਰ ਨੇ। ਮਹੰਤਾਂ ਦੇ ਵਿੱਚੋਂ ਆਲੀਆ ਮਹੰਤ ਜੀ, ਕੋਮਲ ਮਹੰਤ ਨਾਲ ਹੀ ਹੁੰਦੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ, ਸਤਿਕਾਰਯੋਗ ਸ਼ਖਸੀਅਤਾਂ। ਸੋ ਬਹੁਤ ਵੱਡਾ ਮੇਲਾ ਇਹ ਲੱਗਿਆ ਹੋਇਆ ਹੈ ਔਰ ਆਪਾਂ ਹੁਣ ਸਿੱਧਾ ਹੀ ਚੱਲਦੇ ਹਾਂ ਪ੍ਰੋਗਰਾਮ ਦੇ ਵਿੱਚ।
ਏ ਬਾਬਾ, ਏ ਬਾਬਾ, ਮੋਰੇ ਬਾਬਾ। ਓ ਮੋਰੇ ਬਾਬਾ।
बाबा। बाबा। मोरे बाबा। बाबा खूब सजा तोरा अंगना, बाबा खूब सजा तोरा अंगना, बाबा खूब सजा तोरा अंगना, खूब सजा तोरा अंगना, बाबा खूब सजा तोरा अंगना, बाबा खूब सजा तोरा अंगना, खूब सजा तोरा अंगना, तोरा अंगना, तोरा अंगना, बाबा खूब सजा तोरा अंगना, बाबा खूब सजा तोरा अंगना। खूब सजा तोरा अंगना, खूब सजा तोरा अंगना, खूब सजा तोरा। बाबा खूब सजा तोरा अंगना, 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 बाबा खूब सजा तोरा अंगना। ख्वाजा कुतुबुद्दीन का सदका, ख्वाजा कुतुबुद्दीन का सदका, ख्वाजा कुतुबुद्दीन का सदका, ख्वाजा कुतुबुद्दीन का सदका, गोरी चुनरिया रंगदा, बाबा खूब सजा तोरा अंगना, बाबा खूब सजा तोरा अंगना, बाबा खूब सजा तोरा अंगना, बाबा खूब सजा तोरा अंगना। खूब सजा तोरा अंगना, तोरा अंगना, तोरा अंगना, तोरा अंगना, तोरा अंगना, बाबा खूब सजा तोरा अंगना, बाबा खूब सजा तोरा अंगना।
मोरे बाबा, मोरे, मोरे। ओ बाबा, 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 ओ मोरे बाबा, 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 बाबा, खूब सजा।
आज करम फरमाए।
हमके ख्वाजा कुतुब के प्यारे, आज करम फरमाओ।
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 ये लाखों आंखें तरस रही है, जलवा आज दिखाओ।
लाखों आंखें तरस रही है, जलवा आज दिखाओ।
ये लाखों आंखें तरस रही है, जलवा आज दिखाओ।
लाखों आंखें तरस रही है, जलवा।